ਕਿਸੇ ਵੀ ਦੇਸ਼ ਦੇ ਵਿੱਚ ਜਦੋਂ ਆਪਾਂ ਜਾਂਦੇ ਹਾਂ, ਜਾਂ ਤਾਂ ਆਪਣਾ ਫਾਇਦਾ ਹੁੰਦਾ, ਜਾਂ ਤਾਂ ਆਪਣਾ ਨੁਕਸਾਨ ਹੁੰਦਾ। ਕੁਝ ਲੋਕ ਮੈਂ ਜ਼ਿੰਦਗੀ ਦੇ ਵਿੱਚ ਇੱਦਾਂ ਦੇ ਵੀ ਦੇਖੇ ਨੇ ਇਟਲੀ ਦੇ ਵਿੱਚ। ਮੈਂ ਰੱਬ ਦਾ ਸ਼ੁਕਰ ਕਰਦਾ ਕਿ ਹਜੇ ਜ਼ੀਰੋ ਲੈਵਲ 'ਤੇ ਹੋਣ ਕਰਕੇ ਮੈਂ ਬਹੁਤ ਲੋਕਾਂ ਦੀਆਂ ਜਿਹੜੀਆਂ ਸਿੱਖਿਆਵਾਂ ਨੇ ਆਪਣੇ ਪੱਲੇ ਬੰਨ੍ਹੀਆਂ ਅਤੇ ਬਹੁਤ ਪੁਰਾਣੇ ਬੰਦੇ ਦੀਆਂ ਗੱਲਾਂ ਨੇ ਜਿਹੜੀਆਂ ਤੇ ਮੈਂ ਸੁਣੀਆਂ। ਗੱਲਾਂ ਨੂੰ ਸੁਣ ਕੇ ਮੈਂ ਅਮਲ ਕਰਦਾ ਅਤੇ ਆਪ ਨੂੰ ਯਾਦ ਰੱਖਦੇ ਹਾਂ। ਪੁਰਾਣੇ ਬੰਦੇ ਪੱਚੀ ਸਾਲ, ਤੀਹ ਸਾਲ ਜਾਂ ਦਸ ਪੰਦਰਾਂ ਸਾਲ, ਸੱਤ ਸਾਲ ਪੁਰਾਣੇ ਜਿੰਨੇ ਬੰਦੇ ਇੱਥੇ ਆਏ ਨੇ, ਉਹਨਾਂ ਦੇ ਕੋਲੋਂ ਆਪਾਂ ਨੂੰ ਗੱਲਬਾਤ ਸਿੱਖਣੀ ਚਾਹੀਦੀ ਆ। ਕਈ ਬੰਦੇ ਆਪਣੇ ਹੰਕਾਰ ਦੇ ਵਿੱਚ ਤੁਰੇ ਫਿਰਦੇ ਹੁੰਦੇ ਆ ਕਿ ਆਪਾਂ ਨੇ ਯਾਰ ਕੀ ਲੈਣਾ, ਤੂੰ ਛੱਡ ਪਰੇ, ਆਪਾਂ ਨੇ ਕੰਮ 'ਚ ਧਿਆਨ ਦੇਣਾ, ਗੱਲ ਖਤਮ। ਤੁਹਾਨੂੰ ਕਈ ਬੰਦੇ ਟੱਕਰਦੇ ਨੇ ਜਿਹੜੇ ਬਾਈ ਇੰਜੋਏ ਕਰ, ਮੀਟ ਮੱਛੀ ਖਾ ਪੂਰਾ, ਇੱਥੇ ਕੋਈ ਬੰਦਾ ਨਹੀਂ ਦੇਖਦਾ ਤੁਹਾਨੂੰ, ਆਪਣਾ ਘਰ ਦਾ ਨਾ ਕੋਈ ਰਿਸ਼ਤੇਦਾਰ। ਕੁਝ ਲੋਕ ਤਾਂ ਵੀ ਇੱਥੇ ਸ਼ਰੇਆਮ ਨੇ ਜਿਹੜੇ ਸਿਗਰਟਾਂ ਪੀਂਦੇ ਨੇ, ਉਹ ਸ਼ਰੇਆਮ ਸਿਗਰਟਾਂ ਵੀ ਸਾਨੂੰ ਕਿਹੜਾ ਕੋਈ ਦੇਖਦਾ। ਸਟੇਸ਼ਨਾਂ 'ਤੇ ਖੜ੍ਹੇ ਮੁੰਡੇ ਦੇਖੇ ਨੇ ਮੈਂ, ਹੱਥਾਂ 'ਚ ਕੜੇ ਆ। ਲੁਕ ਛਿਪ ਕੇ ਜੋ ਤੁਸੀਂ ਕੰਮ ਕਰਨਾ ਉਹਦਾ ਕਰੀ ਜਾਓ, ਪਰ ਜਿਹੜਾ ਸ਼ੋਸ਼ ਆਪਣਾ ਸੋਸ਼ਲ ਜਿਹੜੀ ਹੈਗੀ ਆ ਪਲੇਸ, ਪਬਲਿਕ ਪਲੇਸ, ਉੱਥੇ ਤੁਹਾਨੂੰ ਇੱਦਾਂ ਦਾ ਕੰਮ ਨਹੀਂ ਕਰਨਾ ਚਾਹੀਦਾ। ਨਸ਼ੇ ਪੱਤੇ ਦੀ ਜੇ ਕਿਸੇ ਬੰਦੇ ਨੂੰ ਆਦਤ ਹੁੰਦੀ ਆ ਅਤੇ ਉਹ ਬੰਦਾ ਉਹਦਾ ਲੁੱਕ ਕੇ ਜਿਹੜੇ ਬੰਦੇ ਨਸ਼ਾ ਪੱਤਾ ਕਰਨਾ ਕਰੋ, ਪਰ ਵੈਸੇ ਇਹ ਚੀਜ਼ਾਂ ਤੋਂ ਆਪਾਂ ਨੂੰ ਗੁਰੇਜ਼ ਕਰਨਾ ਚਾਹੀਦਾ। ਨਸ਼ੇ ਪੱਤੇ ਵਾਲੀ ਕੋਈ ਵੀ ਆਦਤ ਗੰਦੀ ਨਹੀਂ ਹੋਣੀ ਚਾਹੀਦੀ। ਜ਼ਿੰਦਗੀ ਬੰਦੇ ਇੱਕ ਤੁਹਾਨੂੰ ਕਹਿੰਦੇ ਨੇ ਵੀ ਇੱਕ ਜ਼ਿੰਦਗੀ ਹੈ, ਇੰਜੋਏ ਕਰੋ। ਇੰਜੋਏ ਕਰਨ ਦੇ ਚੱਕਰ ਦੇ ਵਿੱਚ ਆਪਾਂ ਸਾਲ, ਡੇਢ ਸਾਲ, ਦੋ ਤਿੰਨ ਸਾਲ ਆਪਾਂ ਆਪਣੇ ਖਰਾਬ ਕਰ ਦਿੰਦੇ ਹਾਂ। ਹਰ ਚੀਜ਼ ਖਾਣ ਪੀਣ ਦਾ ਸਮਾਂ ਹੁੰਦਾ, ਮਹਿਫਲਾਂ ਦਾ ਸਮਾਂ ਹੁੰਦਾ, ਸ਼ਨੀਵਾਰ ਛੁੱਟੀ ਹੁੰਦੀ ਹੈ, ਕੋਈ ਬੰਦਾ ਖਾਣ ਪੀਣ ਬਹਿੰਦਾ। ਪਹਿਲੀ ਗੱਲ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਢਾਈ ਮਿੰਟ ਦੀ ਵੀਡੀਓ ਹੋ ਸਕਦੀ ਆ। ਕਿਸੇ ਮੁੰਡਿਆਂ ਦੇ ਮਗਰ ਲੱਗ ਕੇ ਕਦੇ ਵੀ ਆਪਣੇ ਪੈਸੇ ਦਾ ਨੁਕਸਾਨ ਨਾ ਕਰੋ। ਮੈਂ ਪਹਿਲਾਂ ਵੀ ਇਹ ਵੀਡੀਓ ਪਾਈ ਸੀ ਅਤੇ ਪੁਰਾਣੇ ਬੰਦੇ ਜਿੰਨੇ ਆਏ ਨੇ ਉਹਨਾਂ ਦੀਆਂ ਗੱਲਾਂ ਵੱਲ ਧਿਆਨ ਦਵ ਦਈਏ ਆਪਾਂ। ਮੈਂ ਵੀ ਵਿੱਚ ਆ, ਮੈਂ ਆਪ ਕੋਈ ਵੱਡਾ ਨਹੀਂ ਕਿਸੇ ਤੋਂ, ਮੈਂ ਸਾਰਿਆਂ ਤੋਂ ਛੋਟਾ ਅਤੇ ਬਾਕੀ ਗੱਲਾਂ ਜਿਹੜੀਆਂ ਹੈਗੀਆਂ ਨੇ ਮੈਂ ਲੋਕਾਂ ਤੋਂ ਸਿੱਖਦਾ ਜਿਹੜੇ ਪੁਰਾਣੇ ਨੇ। ਪੈਸਾ ਜੋੜੋ। ਇੱਥੇ ਸੋਨਾ ਸੱਠ ਰੁਪਈਏ, ਸੱਤਰ ਰੁਪਈਏ ਸ਼ਾਇਦ ਗ੍ਰਾਮ ਮੈਨੂੰ ਲੱਗਦਾ ਮਿਲਦਾ ਹੋਊਗਾ, ਅਤੇ ਸੱਠ ਰੁਪਈਏ ਯੂਰੋ, ਅਤੇ ਸੱਠ ਸੱਠ ਰੁਪਈਏ ਇੱਕ ਇੱਕ ਦਿਹਾੜੀ ਜੋੜ ਕੇ ਤੁਸੀਂ ਜਿਹੜਾ ਆਪਣਾ ਛੇ ਸੱਤ ਸੌ ਰੁਪਈਆ, ਪੰਜ ਸੌ ਰੁਪਈਆ ਇਕੱਠਾ ਕਰਕੇ ਆਪਣਾ ਛੱਲਾ ਜਾਂ ਚੈਨੀ ਛੋਟੀ ਜਿਹੀ ਬਣਵਾ ਕੇ ਰੱਖ ਸਕਦੇ ਹੋ। ਜਿਹੜੇ ਤੀਹ ਰੁਪਈਏ ਮੰਨ ਲਓ ਆਪਾਂ ਦਾਰੂ ਦੇ ਵਿੱਚ ਉਡਾਉਣੇ ਨੇ, ਉਹ ਤੀਹ ਰੁਪਈਏ ਨੂੰ ਆਪਾਂ ਇੱਕ ਬਕਸੇ 'ਚ, ਗੱਲੇ 'ਚ ਜਮ੍ਹਾਂ ਕਰ ਲਈਏ ਜਾਂ ਬੈਗ 'ਚ ਜਮ੍ਹਾਂ, ਪਰਸ, ਕਿਸੇ ਵੀ ਚੀਜ਼ ਦੇ ਵਿੱਚ ਜਮ੍ਹਾਂ ਕਰ ਲਈਏ ਅਤੇ ਆਪਾਂ ਰੱਖੀਏ। ਤਾਂ ਇੱਦਾਂ ਹੀ ਬਹੁਤ ਗੱਲਾਂ ਇੱਦਾਂ ਦੀਆਂ ਨੇ ਜਿਹੜੀਆਂ ਤੁਹਾਨੂੰ ਪੈਸੇ ਜੋੜਨ ਦੇ ਵਿੱਚ ਤੁਹਾਡੀ ਮਦਦ ਕਰ ਸਕਦੀਆਂ। ਐਤਵਾਰ ਦੀ ਦਿਹਾੜੀ ਆ, ਪੰਜਾਹ ਰੁਪਈਏ ਮਿਲੇ, ਉਹ ਐਤਵਾਰ ਨੂੰ ਇਹ ਸਮਝੋ ਵੀ ਇੱਕ ਮਹੀਨੇ 'ਚ ਆ ਚਾਰ ਮਹੀਨੇ ਦਾ ਚਾਰ ਐਤਵਾਰ ਮੇਰੇ ਕੋਲ ਹੈਗੇ ਨੇ, ਮੈਂ ਚਾਰ ਐਤਵਾਰ ਨੇ ਜਿਹੜੇ ਇਹ ਪੈਸਾ ਜਿਹੜਾ ਹੈਗਾ ਮੈਂ ਆਪਣੇ ਕੋਲੇ ਰੱਖਣਾ। ਜ਼ਿੰਦਗੀ 'ਚ ਤੁਹਾਡੇ ਉਹ ਚੀਜ਼ ਕੰਮ ਆ ਸਕਦੀ ਆ। ਮੈਂ ਇਹ ਚੀਜ਼ ਆਪ ਖੁਦ ਸ਼ੁਰੂ ਕੀਤੀ ਹੋਈ ਆ। ਹੁਣ ਤੱਕ ਮੈਨੂੰ ਤਾਂ ਮੈਨੂੰ ਪਤਾ ਨਹੀਂ ਡੱਬੇ 'ਚ ਕਿੰਨੇ ਪੈਸੇ ਮੇਰੇ ਹੋ ਗਏ, ਅਤੇ ਮੈਂ ਪੰਜ ਸੱਤ ਦਿਹਾੜੀਆਂ ਲਾਈਆਂ, ਕਿਤੋਂ ਤੀਹ ਮਿਲੇ, ਕਿਤੋਂ ਚਾਲੀ ਮਿਲੇ, ਕਿਤੋਂ ਪੰਜਾਹ ਮਿਲੇ। ਕੰਮ ਘੱਟ ਵੱਧ ਹੁੰਦਾ, ਦੋ ਢਾਈ ਘੰਟਿਆਂ ਦਾ, ਪੰਜ ਘੰਟਿਆਂ ਦਾ, ਛੇ ਜਾਂ ਅੱਠ ਘੰਟਿਆਂ ਦਾ ਵੀ ਹੁੰਦਾ। ਅਤੇ ਜਿੰਨੇ ਮੈਨੂੰ ਪੈਸੇ ਮਿਲੇ ਨੇ ਮੈਂ ਦਿਮਾਗ 'ਚ ਸੈੱਟ ਕੀਤੀ ਆ ਵੀ ਗੱਲ, ਜਿਹੜੀ ਮੈਂ ਦਿਹਾੜੀ ਬਾਹਰ ਲਾਉਣੀ ਆ ਉਹ ਪੈਸੇ ਆ ਗੱਲੇ 'ਚ ਪਾਉਣੇ ਆ। ਅਗਲੇ ਸਾਲ ਤੱਕ ਮੈਨੂੰ ਇੱਕ ਸੋਨੇ ਦੀ ਚੈਨ ਚਾਹੀਦੀ ਆ, ਇਹ ਚੀਜ਼ ਮੈਂ ਸੋਚਦਾ। ਕੁਛ ਬੰਦੇ ਮੈਨੂੰ ਕਈ ਵਾਰੀ ਕਮੈਂਟ ਕਰਦੇ ਡੀਮੋਟੀਵੇਟ ਵੀਡੀਓ ਬਣਾਉਣਾ, ਉਹ ਅਨਪੜ੍ਹ ਬੰਦੇ ਮੂਰਖ ਆਪਣੀ ਜਿਹੜੀ ਗੱਲ ਮੂਹਰੇ ਰੱਖ ਦਿੰਦੇ ਆ, ਹੈ ਨਾ। ਅਤੇ ਬਹੁਤ ਗੱਲਾਂ ਜਿਹੜੀਆਂ ਇੱਦਾਂ ਦੀਆਂ ਨੇ। ਮੈਂ ਕਿਸੇ ਬੰਦੇ ਨੂੰ ਵੀ ਡੀਮੋਟੀਵੇਟ ਨਹੀਂ ਕਰਦਾ, ਮੈਂ ਬੰਦੇ ਨੂੰ ਹੌਸਲਾ ਦੇਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਹਜੇ ਮੇਰੇ ਕੋਲ ਕੋਈ ਪੇਪਰ ਨਹੀਂ, ਨਾ ਮੈਨੂੰ ਇੱਥੇ ਦੇ ਰੂਲ ਕੋਈ ਸਰਕਾਰ ਬਾਰੇ ਪਤਾ। ਅਤੇ ਮੈਂ ਹੁਣ ਆਪਾਂ ਇੱਥੇ ਆਏ ਹਾਂ, ਜਦੋਂ ਬੰਦਾ ਚਲੇ ਜਾਂਦਾ, ਬੰਦਾ ਮੰਨ ਲਓ ਜੰਗਲ 'ਚ ਚਲਿਆ ਗਿਆ, ਇੱਥੇ ਜੰਗਲ ਦੇ ਵਿੱਚ ਬੰਦਾ ਸ਼ੇਰ ਆ ਜਾਂ ਕੋਈ ਬਾਗੜ ਬਿੱਲਾ ਕੁੱਤਾ ਜਿਹੜਾ ਕੋਈ ਕੁਛ ਵੀ ਹੈਗਾ ਉੱਥੇ, ਬੰਦਾ ਕਹਿੰਦਾ ਉੱਧਰ ਨਾ ਜਾਇਓ, ਉੱਧਰ ਸ਼ੇਰ ਫਿਰਦਾ, ਉੱਧਰ ਨਾ, ਉੱਧਰ ਹਲਕਾ ਕੁੱਤਾ ਫਿਰਦਾ। ਇੱਦਾਂ ਹੀ ਜਦੋਂ ਆਪਾਂ ਕਿਤੇ ਵੀ ਦੇਸ਼ 'ਚ ਜਾਂਦੇ ਹਾਂ ਅਤੇ ਅਗਰ ਮੈਨੂੰ ਕੋਈ ਗੱਲਾਂ ਪਤਾ ਪਤਾ ਲੱਗਦੀਆਂ ਨੇ, ਮੈਂ ਥੋੜ੍ਹਾ ਜਿਹਾ ਕੋਨਫੀਡੈਂਸ ਹੈਗਾ ਮੇਰੇ 'ਚ, ਅਤੇ ਮੈਂ ਵੀਡੀਓ ਬਣਾ ਕੇ ਜਿਹੜੀ ਆ ਸ਼ੇਅਰ ਕਰ ਦਿੰਦਾ ਵੀ ਚੱਲ ਯਾਰ ਇੱਥੇ ਇੱਦਾਂ ਦੀ ਚੀਜ਼ ਚੱਲਦੀ ਆ, ਇੱਥੇ ਰੂਲ ਨੇ, ਇੱਥੇ ਜੁਰਮਾਨਾ ਹੁੰਦਾ। ਬਹੁਤ ਬੰਦੇ ਭੋਲੇ ਵਿਚਾਰੇ, ਤਰਸ ਆਉਂਦਾ ਦੇਖ ਕੇ ਉਹਨਾਂ ਨੂੰ ਯਾਰ, ਟਿਕਟ ਨਹੀਂ ਲੈਂਦੇ, ਬੱਸ 'ਚ ਐਂ ਚੜ੍ਹ ਜਾਂਦੇ, ਬੱਸ ਦੇ ਵਿੱਚੋਂ ਮਿਲਣੀ ਆ। ਮੈਂ ਇੱਕ ਟਿਕਟ 'ਤੇ ਪਾਈ ਸੀਗੀ ਵੀਡੀਓ ਹੈ ਨਾ, ਅਤੇ ਉਹ ਵਿਚਾਰਾ ਉਹਨੂੰ ਗੱਲ ਨਾ ਆਵੇ, ਬੋਲੀ ਨਹੀਂ ਆਉਂਦੀ, ਹੁਣ ਆਪਾਂ ਨੂੰ ਇੱਥੇ ਦੀ ਹੈ ਨਾ ਭਾਸ਼ਾ ਨਹੀਂ ਆਉਂਦੀ, ਉਹਦੇ ਵਿਚਾਲੇ ਦੇ ਪੰਤਾਲੀ ਰੁਪਈਏ ਉਹਨਾਂ ਨੇ ਕੱਟੇ, ਪੰਤਾਲੀ ਰੁਪਈਏ। ਕਹਿੰਦਾ ਵੀਰੇ ਮੈਂ ਗੱਲ, ਮੈਂ ਕਿਹਾ ਭਰਾਵਾ ਮੈਨੂੰ ਤਾਂ ਆਪ ਨਹੀਂ ਬੋਲੀ ਆਉਂਦੀ, ਮੈਂ ਕੀ ਕਹਾਂ ਉਹਨੂੰ ਹੁਣ, ਹੈ ਨਾ। ਜਦੋਂ ਆਪਾਂ ਨੂੰ ਬੋਲੀ ਨਹੀਂ ਆਉਂਦੀ, ਆਪਾਂ ਪੰਗਾ ਖਾਮਖਾ ਲੈ ਲੈਂਦੇ ਹਾਂ ਅਤੇ ਲੋਕਾਂ ਦੇ ਮਗਰ ਲੱਗ ਕੇ ਲੈ ਲੈਂਦੇ ਹਾਂ। ਸਭ ਤੋਂ ਪਹਿਲਾਂ ਇਹ ਚੀਜ਼ਾਂ ਦੀ ਮੈਂ ਸਾਰੀਆਂ ਜਿਹੜੀਆਂ ਵੀਡੀਓ ਨੇ ਆਪਣੇ ਇਹੀ ਚੈਨਲ ਦੇ ਉੱਤੇ ਬਣਾ ਕੇ ਰੱਖੀਆਂ ਹੋਈਆਂ ਨੇ। ਪੁਰਾਣੇ ਬੰਦਿਆਂ ਤੋਂ ਗੱਲਾਂ ਸੁਣੋ ਜਿਹੜੇ ਸਮਝਦਾਰ ਨੇ, ਜਿਹੜੇ ਚੌਧਰਗਿਰੀ ਘੋਟਦੇ ਆ ਉਹਨਾਂ ਤੋਂ ਦੂਰ ਰਹੋ, ਅਤੇ ਜਿਹੜੇ ਮਹਿਫਲਾਂ ਜ਼ਿਆਦਾ ਸਜਾਉਣ 'ਚ ਯਕੀਨ ਰੱਖਦੇ ਆ ਉਹਨਾਂ ਤੋਂ ਵੀ ਜਰਾ ਆਪਾਂ ਦੂਰ ਰਹੀਏ ਤਾਂ ਚੰਗੀ ਗੱਲ ਆ। ਕਦੇ ਸ਼ਨੀਵਾਰ ਨੂੰ, ਐਤਵਾਰ ਨੂੰ ਖਾ ਵੀ ਸਕਦੇ ਆ ਬੰਦਾ।